ਤੇ ਨਾ 7-8 ਕਰੋੜ ਤਾਂ ਪਾਕਿਸਤਾਨ 'ਚ ਬੈਠਾ ਪੰਜਾਬੀ, ਸਾਡੇ ਪੰਜਾਬੀ ਬੋਲਦੇ ਨੇ। ਉਧਰ ਉਰਦੂ ਨੇ ਮਾਰ ਲਏ ਉਹ। ਉਧਰ ਉਰਦੂ ਦਾ ਬੜਾ ਟ੍ਰੈਂਡ ਆ, ਮਾਹੌਲ ਹੈ। ਉਧਰ ਸ਼ਹਿਰਾਂ ਵਾਲੇ, ਲਾਹੌਰ ਵਾਲੇ, ਕਰਾਚੀ ਵਾਲੇ ਉਰਦੂ ਬੋਲਦੇ ਆ, ਉਹ ਪੰਜਾਬੀ ਨੂੰ ਖੂੰਜੇ ਲਾਈ ਜਾਂਦੇ ਆ। ਉਧਰ ਸਕੂਲਾਂ 'ਚ ਪੜ੍ਹਨ ਤੇ ਵੀ ਰੋਕਿਆ ਜਾਂਦਾ ਹੈ। ਇਹ ਕੋਈ ਛੋਟੀ ਗੱਲ ਨਹੀਂ ਆ, ਸਮਝਣ ਦੀ ਲੋੜ ਆ। ਇਹ ਇੱਕ ਬਹੁਤ ਗਿਣੀ ਮਿਥੀ ਸਾਜ਼ਿਸ਼ ਹੈ, ਬੜੀ ਖਤਰਨਾਕ ਸਾਜ਼ਿਸ਼ ਹੈ। ਬੋਲੀ ਮਰਦੀ ਆ ਤਾਂ ਕੌਮ ਦੀ ਹੋਂਦ ਮਰ ਜਾਂਦੀ ਹੈ। ਬੋਲੀ ਨਾਲ ਸਾਡਾ ਸਾਰਾ ਕੁਝ, ਇਤਿਹਾਸ, ਸਾਹਿਤ, ਸੱਭਿਆਚਾਰ, ਪਛਾਣ, ਸਾਡੇ ਕਿੱਸੇ, ਕਹਾਣੀਆਂ, ਗੀਤ, ਕਵਿਤਾਵਾਂ ਕੁੱਲ ਬੋਲੀ ਕਰਕੇ ਜਿਉਂਦੇ ਆ। ਇਹੀ ਕਰਕੇ ਬੋਲੀ ਤੇ ਹਮਲਾ ਹੋ ਰਿਹਾ। ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਭ ਤੋਂ ਵੇਸਲੀ ਕੌਮ ਹੈ ਤਾਂ ਉਹ ਪੰਜਾਬੀ ਨੇ। ਸਿੱਖੋ ਜਾ ਕੇ ਤਾਮਿਲਾਂ ਤੋਂ, ਸਿੱਖੋ ਬੰਗਾਲੀਆਂ ਤੋਂ, ਸਿੱਖੋ ਮਰਾਠਿਆਂ ਤੋਂ, ਕਿੰਨਾ ਪਿਆਰ, ਕਿੰਨੀ ਮੁਹੱਬਤ ਆਪਣੀ ਬੋਲੀ, ਆਪਣੇ ਵਿਰਸੇ ਨੂੰ ਕਰਦੇ ਆ। ਸਾਰੀਆਂ ਲੜਾਈਆਂ ਇਹ ਦੂਜੇ ਤੀਜੇ ਥਾਂ ਆ ਜਾਂਦੀਆਂ ਨੇ। ਜੇ ਬੋਲੀ ਨਾ ਜਿਉਂਦੀ ਰਹੀ ਤਾਂ ਲੜਾਈਆਂ ਹੋਣਗੀਆਂ ਕਿੱਥੇ ਆ, ਰਹਿਣੀਆਂ ਕਿੱਥੇ ਆ? ਉਹ ਦੂਜੀਆਂ ਤੀਜੇ ਨੰਬਰ ਦੀਆਂ ਲੜਾਈਆਂ ਨੇ। ਪਹਿਲੀ ਲੜਾਈ ਸਾਡੀ ਬੋਲੀ ਨੂੰ ਬਚਾਉਣ ਦੀ ਆ। ਅੱਜ ਅਸੀਂ ਇੱਥੋਂ ਬਿਗਲ ਵਜਾਇਆ। ਪੂਰੇ punjab ਦਾ ਚੱਕਰ ਅਸੀਂ 21 ਫਰਵਰੀ ਮਾਂ ਬੋਲੀ ਦਿਹਾੜੇ ਦੇ ਰੂਪ ਦੇ ਵਿੱਚ ਸਾਰੀ ਦੁਨੀਆ 'ਚ ਮਨਾਉਂਦੇ ਆ। ਮਾਂ ਬੋਲੀ ਪ੍ਰੇਮੀ ਨੇ ਜਿਹੜੇ, 21 ਫਰਵਰੀ ਦਾ ਦਿਹਾੜਾ ਅਸੀਂ punjab ਦੇ ਵਿੱਚ ਵੱਡੇ ਪੱਧਰ ਤੇ ਮਨਾ ਰਹੇ ਹਾਂ। ਤੇ ਅਸੀਂ 1 ਦਸੰਬਰ ਤੋਂ ਸ਼ੁਰੂ ਕਰਕੇ ਸਾਰੇ punjab ਦਾ ਚੱਕਰ ਲਾਉਣਾ ਹੈ ਤੇ ਸਾਰੇ ਪੰਜਾਬੀ ਪ੍ਰੇਮੀਆਂ ਨੂੰ, punjab ਦੇ ਲੋਕਾਂ ਨੂੰ ਇਸ ਮੁੱਦੇ ਤੇ ਇਕੱਠੇ ਕਰਨਾ ਹੈ ਕਿ ਇਹ ਸੰਘਰਸ਼ ਪੂਰੇ punjab 'ਚ ਵਿੱਢਣਾ ਪੈਣਾ ਹੈ, ਨਹੀਂ ਸਾਡੀਆਂ ਜੜ੍ਹਾਂ ਪੱਟ ਕੇ ਇਹ ਸਾਨੂੰ ਤਬਾਹ ਕਰ ਦੇਣ। ਜਿਹੜਾ ਪਿਛਲੇ ਦਿਨਾਂ ਦੇ ਅੰਦਰ ਸਰਬਹਿਤਕਾਰੀ ਸਕੂਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬੀ ਬੋਲੀ ਨੂੰ ਲੈ ਕੇ, ਲਾਹੀਆਂ ਜਾਂਦੀਆਂ ਦਸਤਾਰਾਂ ਨੂੰ ਲੈ ਕੇ ਤੇ ਜਬਰੀ ਕੜੇ ਜਿਹੜੇ ਤੇ ਜਾਂ ਜਿਹੜੀ RSS ਦੀ ਵਿਚਾਰਧਾਰਾ ਹੈ, ਉਹਨੂੰ ਜਬਰੀ ਥੋਪਿਆ ਜਾ ਰਿਹਾ, ਜਿਹੜੀ ਪੂਰੇ ਦੇਸ਼ ਦੇ ਅੰਦਰ ਇੱਕ ਬੋਲੀ ਦੀ ਗੱਲ ਕਰਦੇ ਆ, ਬਾਕੀ ਬੋਲੀਆਂ ਨੂੰ, ਬਾਕੀ ਸੱਭਿਅਤਾਵਾਂ ਨੂੰ ਖਤਮ ਕਰ ਦੇਣਾ ਚਾਹੁੰਦੇ ਆ। ਇਹ ਇੱਕ ਸਕੂਲ ਦਾ ਮਸਲਾ ਨਹੀਂ ਆ ਵੀ ਇਕੱਲੇ ਸਰਬਹਿਤਕਾਰੀ ਸਕੂਲ ਰਾਮਪੁਰੇ ਦਾ ਮਸਲਾ ਹੈ। 129 ਸਕੂਲ ਤਾਂ ਇਹਨਾਂ ਦੇ ਹੀ ਨੇ punjab ਦੇ ਅੰਦਰ। ਇਹ ਤੋਂ ਇਲਾਵਾ ਸੈਂਟ ਜ਼ੇਵੀਅਰ, ਸੈਂਟ ਜੋਸਫ, ਜਿੰਨੇ ਸਕੂਲਾਂ ਦੇ ਅੰਦਰ ਸਾਡੀ ਬੋਲੀ ਦਾ ਘਾਣ ਹੋ ਰਿਹਾ, ਉਹਦੇ ਖਿਲਾਫ ਅੱਜ ਅਸੀਂ DC Bathinda ਨੂੰ ਤੇ DO Bathinda ਨੂੰ, ਆਹ ਸਾਰੇ ਬੱਚੇ ਉਹ ਸਕੂਲ ਦੇ ਬੱਚੇ ਨੇ, ਨਾਲ ਇਹਨਾਂ ਦੇ ਮਾਪੇ ਆ, ਮਿਲ ਕੇ ਅਸੀਂ ਇੱਕ ਮੰਗ ਪੱਤਰ ਦੇ ਰਹੇ ਹਾਂ ਵੀ ਇਹਨਾਂ ਦੇ ਖਿਲਾਫ ਜਿਹੜੀ 1967 ਦਾ ਮਾਂ ਬੋਲੀ ਕਾਨੂੰਨ ਹੈ, ਉਹਦੀ ਇਹ ਉਲੰਘਣਾ ਕਰ ਰਹੇ ਆ, ਉਹਦੇ ਤਹਿਤ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਆ ਉਹ ਕਾਰਵਾਈ ਕੀਤੀ ਜਾਵੇ। ਹਿਮਾਚਲ ਤੋਂ ਲਿਆ ਲਿਆ ਕੇ ਟੀਚਰ ਰੱਖੀ ਜਾਂਦੇ ਆ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ, ਨਾ ਲਿਖਣੀ, ਨਾ ਪੜ੍ਹਨੀ ਆਉਂਦੀ ਹੈ। ਇਹ ਸਾਰੀ ਗੱਲਬਾਤ ਤੁਸੀਂ ਆਪਣੇ ਅੱਖੀਂ ਜਿਹੜੀ ਉਹ ਸੁਣੀ ਵੀ ਆ ਤੇ ਦੇਖੀ ਵੀ ਆ। ਸੋ ਇਸ ਲਈ ਅੱਜ ਅਸੀਂ ਇਹ ਇੱਕ ਵਾਰੀ ਸਰਕਾਰ ਨੂੰ DC ਰਾਹੀਂ, DO ਰਾਹੀਂ ਉਹਨਾਂ ਦੇ ਧਿਆਨ ਦਿਵਾਉਣਾ ਚਾਹੁੰਦੇ ਹਾਂ ਗੱਲ ਕਿ ਜੇ punjab ਅੰਦਰ ਸਾਡੀ ਬੋਲੀ ਦਾ ਐਂ ਘਾਣ ਹੋਊਗਾ, ਸਾਡੀ ਸੱਭਿਅਤਾ ਨੂੰ, ਸਾਡੀ ਹੋਂਦ ਨੂੰ ਖਤਮ ਕੀਤਾ ਜਾਊਗਾ, ਤਾਂ ਪੰਜਾਬੀ ਇਹਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ। ਇਹ punjab ਦੇ ਮੁੱਖ ਮੰਤਰੀ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਤੁਹਾਡਾ ਫਰਜ਼ ਬਣਦਾ, ਤੁਸੀਂ ਮਾਂ ਬੋਲੀ ਦੇ ਸਿਰ ਤੇ ਦੁਨੀਆ ਦੇ ਉੱਤੇ ਮਾਨ ਬਣੇ ਹੋ, ਤੁਹਾਡਾ ਨਾਂ ਚਮਕਿਆ, ਇਸੇ ਬੋਲੀ ਨੇ ਤੁਹਾਨੂੰ ਅੱਜ punjab ਦਾ ਮੁੱਖ ਮੰਤਰੀ ਬਣਾਇਆ ਤੇ ਇਹ ਬੋਲੀ ਦਾ ਘਾਣ ਤੁਹਾਡੀ ਸਰਕਾਰ 'ਚ ਹੋਵੇ, ਇਹ ਬਹੁਤ ਮੈਨੂੰ ਲੱਗਦਾ ਕਿ ਗੱਲ ਅਸਹਿਣਯੋਗ ਆ।
ਤੁਹਾਨੂੰ ਬੇਨਤੀ ਆ, ਗੁਜ਼ਾਰਿਸ਼ ਹੈ ਕਿ ਪੰਜ ਸੱਤ ਸਕੂਲਾਂ ਦੀਆਂ ਮਾਨਤਾ ਕਰੋ ਰੱਦ। ਜਿਹੜੇ ਸਕੂਲ ਇੱਥੇ ਇਹੋ ਜਿਹਾ ਘਾਣ ਕਰਦੇ ਆ ਸਾਡੀਆਂ ਬੋਲੀਆਂ ਨਾਲ, ਇਹੋ ਜਿਹਾ ਦੁਰਵਿਵਹਾਰ ਕਰਦੇ ਆ, ਆਪੇ ਸਾਰੇ ਇਹ ਲੀਹ ਤੇ ਆ ਜਾਣਗੇ। ਇਹ ਕੋਈ ਛੋਟੀ ਗੱਲ ਨਹੀਂ ਆ, ਸਮਝਣ ਦੀ ਲੋੜ ਆ। ਇਹ ਇੱਕ ਬਹੁਤ ਗਿਣੀ ਮਿਥੀ ਸਾਜ਼ਿਸ਼ ਹੈ, ਬੜੀ ਖਤਰਨਾਕ ਸਾਜ਼ਿਸ਼ ਹੈ। ਬੋਲੀ ਮਰਦੀ ਆ ਤਾਂ ਕੌਮ ਦੀ ਹੋਂਦ ਮਰ ਜਾਂਦੀ ਹੈ। ਬੋਲੀ ਨਾਲ ਸਾਡਾ ਸਾਰਾ ਕੁਝ, ਇਤਿਹਾਸ, ਸਾਹਿਤ, ਸੱਭਿਆਚਾਰ, ਪਛਾਣ, ਸਾਡੇ ਕਿੱਸੇ, ਕਹਾਣੀਆਂ, ਗੀਤ, ਕਵਿਤਾਵਾਂ ਕੁੱਲ ਬੋਲੀ ਕਰਕੇ ਜਿਉਂਦੇ ਆ। ਇਹੀ ਕਰਕੇ ਬੋਲੀ ਤੇ ਹਮਲਾ ਹੋ ਰਿਹਾ। ਪੰਜਾਬੀ ਸੁੱਤੇ ਪਏ ਆ। ਆਪਾਂ ਘਰਾਂ 'ਚ ਟੌਰ ਨਾਲ ਕੋਈ ਕਣਕ ਬੀਜੀ ਜਾਂਦਾ ਹੈ, ਕੋਈ ਆਲੂ ਬੀਜੀ ਜਾਂਦਾ ਹੈ, ਕੋਈ ਵਿਆਹਾਂ 'ਚ ਤੁਰੇ ਫਿਰਦੇ ਆ। ਮੈਂ ਇਹ ਨਹੀਂ ਕਹਿੰਦਾ ਕੰਮ ਨਹੀਂ ਕਰਨਾ ਚਾਹੀਦਾ, ਕੰਮ ਕਰੋ ਯਾਰ, ਪਰ ਜਿੱਥੇ ਸਾਡੀ ਬੋਲੀ ਨਾਲ ਉਹਨਾਂ ਸਕੂਲਾਂ 'ਚ ਅਸੀਂ ਕਿੰਨਾ ਕੁ ਜਾ ਕੇ ਪਤਾ ਕਰਦੇ ਹਾਂ ਵੀ ਸਾਡੀ ਬੋਲੀ ਨਾਲ ਤੁਸੀਂ ਕੀ ਕਰ ਰਹੇ ਹੋ। ਮੈਨੂੰ ਨਹੀਂ ਲੱਗਦਾ, ਬਹੁਤ ਥੋੜ੍ਹੇ ਮਾਪੇ ਹੋਣੇ ਆ ਜਿਹੜੇ ਕੋਈ ਮਹੀਨੇ 2 ਮਹੀਨਿਆਂ ਬਾਅਦ ਸਕੂਲ ਜਾਂਦੇ ਹੋਣੇ ਆ, ਨਹੀਂ ਸਾਲ ਬਾਅਦ ਜਾਂਦੇ ਆ, ਆ ਕੇ ਇੱਕ ਵਾਰੀ ਰਿਜ਼ਲਟ ਲੈ ਕੇ ਵਾਪਸ ਆ ਜਾਂਦੇ ਆ। ਤੇ ਸਾਡੇ ਜਵਾਕ ਨੂੰ ਕਿਹੜੇ ਇਤਿਹਾਸ ਨਾਲ ਜੋੜੀ ਜਾਂਦੇ ਆ, ਕਿਹੜੀ ਉਹ ਸਿੱਖਿਆ ਪੜ੍ਹਾ ਰਹੇ ਆ, ਕਿਹੜੀ ਬੋਲੀ ਪੜ੍ਹਾ ਰਹੇ ਆ, ਕੋਈ ਸਾਡੇ ਲੋਕਾਂ ਨੂੰ ਲੈਣਾ ਦੇਣਾ ਨਹੀਂ ਹੈ। ਇਸੇ ਕਰਕੇ ਮੈਂ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਭ ਤੋਂ ਵੇਸਲੀ ਕੌਮ ਹੈ ਤਾਂ ਉਹ ਪੰਜਾਬੀ ਨੇ। ਸਿੱਖੋ ਜਾ ਕੇ ਤਾਮਿਲਾਂ ਤੋਂ, ਸਿੱਖੋ ਬੰਗਾਲੀਆਂ ਤੋਂ, ਸਿੱਖੋ ਮਰਾਠਿਆਂ ਤੋਂ, ਕਿੰਨਾ ਪਿਆਰ, ਕਿੰਨੀ ਮੁਹੱਬਤ ਆਪਣੀ ਬੋਲੀ, ਆਪਣੇ ਵਿਰਸੇ ਨੂੰ ਕਰਦੇ ਆ। ਠੀਕ ਆ, ਮੈਂ ਕਦੇ ਨਹੀਂ ਕਿਹਾ ਕਿ ਦੂਜੀਆਂ ਬੋਲੀਆਂ ਨਾ ਪੜ੍ਹੋ, ਲਿਖੋ, ਸਿੱਖੋ। ਬੰਦੇ ਨੂੰ, ਇਨਸਾਨ ਨੂੰ, ਆਪਣੇ ਜਵਾਕਾਂ ਨੂੰ ਹਰ ਬੋਲੀ ਨਾਲ ਜੋੜੋ, ਚਾਹੇ ਉਹ ਅੰਗਰੇਜ਼ੀ ਆ, ਚਾਹੇ ਕੋਈ ਹੋਰ ਜ਼ਬਾਨ ਹੈ, ਪਰ ਆਪਣੀ ਮਾਂ ਬੋਲੀ ਨੂੰ ਖਤਮ ਨਾ ਹੋਣ ਦਿਓ। ਇਹ ਬਹੁਤ ਵੱਡਾ ਸਾਡੇ ਅੱਗੇ ਸਵਾਲ ਅੱਜ ਪੰਜਾਬੀਆਂ ਦੇ ਅੱਗੇ। ਮੈਂ ਕਹਿੰਦਾ ਸਾਰੀਆਂ ਲੜਾਈਆਂ ਇਹ ਦੂਜੇ ਤੀਜੇ ਥਾਂ ਆ ਜਾਂਦੀਆਂ ਨੇ। ਜੇ ਬੋਲੀ ਨਾ ਜਿਉਂਦੀ ਰਹੀ ਤਾਂ ਲੜਾਈਆਂ ਹੋਣੀਆਂ ਕਿੱਥੇ ਆ, ਰਹਿਣੀਆਂ ਕਿੱਥੇ ਆ? ਉਹ ਦੂਜੀਆਂ ਤੀਜੇ ਨੰਬਰ ਦੀਆਂ ਲੜਾਈਆਂ ਨੇ। ਪਹਿਲੀ ਲੜਾਈ ਸਾਡੀ ਬੋਲੀ ਨੂੰ ਬਚਾਉਣ ਦੀ ਆ। ਅੱਜ ਅਸੀਂ ਇੱਥੋਂ ਬਿਗਲ ਵਜਾਇਆ, ਪੂਰੇ punjab ਦਾ ਚੱਕਰ ਅਸੀਂ 21 ਫਰਵਰੀ ਮਾਂ ਬੋਲੀ ਦਿਹਾੜੇ ਦੇ ਰੂਪ ਦੇ ਵਿੱਚ ਸਾਰੀ ਦੁਨੀਆ 'ਚ ਮਨਾਉਂਦੇ ਆ। ਪੂਰੇ ਮਾਂ ਬੋਲੀ ਪ੍ਰੇਮੀ ਨੇ ਜਿਹੜੇ, 21 ਫਰਵਰੀ ਦਾ ਦਿਹਾੜਾ ਅਸੀਂ punjab ਦੇ ਵਿੱਚ ਵੱਡੇ ਪੱਧਰ ਤੇ ਮਨਾ ਰਹੇ ਹਾਂ। ਤੇ ਅਸੀਂ 1 ਦਸੰਬਰ ਤੋਂ ਸ਼ੁਰੂ ਕਰਕੇ ਸਾਰੇ punjab ਦਾ ਚੱਕਰ ਲਾਉਣਾ ਹੈ ਤੇ ਸਾਰੇ ਪੰਜਾਬੀ ਪ੍ਰੇਮੀਆਂ ਨੂੰ, punjab ਦੇ ਲੋਕਾਂ ਨੂੰ ਇਸ ਮੁੱਦੇ ਤੇ ਇਕੱਠੇ ਕਰਨਾ ਹੈ ਕਿ ਇਹ ਸੰਘਰਸ਼ ਪੂਰੇ punjab 'ਚ ਵਿੱਢਣਾ ਪੈਣਾ ਹੈ, ਨਹੀਂ ਸਾਡੀਆਂ ਜੜ੍ਹਾਂ ਪੱਟ ਕੇ ਤੇ ਸਾਨੂੰ ਤਬਾਹ ਕਰ ਦੇਣਗੇ।
ਲੱਖਾ ਜੀ, ਕਿਤੇ ਨਾ ਕਿਤੇ ਇਹਦੇ ਵਿੱਚ ਆਪਣੇ ਜਿਹੜੇ ਵੀ ਹੈਗੇ ਮਾਪੇ ਨੇ, ਉਹ ਵੀ ਹੈਗੇ ਜ਼ਿੰਮੇਵਾਰ ਇਹ ਵੀ ਉਹਨਾਂ ਸਕੂਲਾਂ 'ਚ ਵੀ ਆਪਣੇ ਬੱਚਿਆਂ ਨੂੰ ਵੀ ਆਪਾਂ ਲੈ ਕੇ ਗਏ ਐਡਮਿਸ਼ਨ ਵਾਸਤੇ।
ਮੈਂ ਬਿਲਕੁਲ, ਦੇਖੋ, ਮਾਪੇ ਕਿਵੇਂ ਜ਼ਿੰਮੇਵਾਰ ਹੈ? ਕੱਲ੍ਹ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦਾ ਜਨਮ ਦਿਹਾੜਾ ਸੀ ਤੇ ਕਿੰਨੇ ਕੁ ਸਾਡੇ ਪੰਜਾਬੀਆਂ ਨੂੰ ਪਤਾ ਹੈ ਤੇ ਕਿੰਨੇ ਕੁ ਸਾਡੇ ਜਵਾਕਾਂ ਨੂੰ ਪਤਾ ਜਾਂ ਉਹਨਾਂ ਨੇ ਦੱਸਿਆ ਹੈ ਕਿ ਸ਼ੇਰੇ punjab ਦਾ ਜਨਮ ਦਿਨ ਅੱਜ? ਇਤਿਹਾਸ ਤਾਂ ਬਿਲਕੁਲ ਕੋਰੇ ਹੋ ਰਹੇ ਆ, ਸੱਖਣੇ ਹੋ ਰਹੇ ਹਾਂ ਅਸੀਂ ਨਾ। ਅੱਛਾ, ਦੁਸ਼ਮਣ ਇਹੀ ਤਾਂ ਚਾਹੁੰਦਾ ਹੈ ਕਿ ਜਿੰਨੇ ਇਹਨਾਂ ਦੇ ਰਹਿਬਰ ਆ, ਸ਼ਹੀਦ ਆ, ਯੋਧੇ ਆ, ਇਹਨਾਂ ਦੇ ਰਾਜੇ ਹੋਏ ਨੇ, ਉਹਨਾਂ ਨੂੰ ਖਤਮ ਕਰੋ, ਇਹਨਾਂ ਦੇ ਦਿਲਾਂ 'ਚੋਂ ਭੁਲਾਓ, ਵਿਸਾਰੋ, ਜਾਂ ਉਹਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕਰ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਤੇ ਮਾਣ ਹੀ ਨਾ ਮਹਿਸੂਸ ਕਰਨ ਕਿ ਹਾਂ, ਅਸੀਂ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ, ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ। ਇਹ ਉਹਨਾਂ ਨੂੰ ਜਾਣ ਬੁੱਝ ਕੇ ਅਜਿਹਾ ਇਤਿਹਾਸ ਲਿਖ ਰਹੇ ਨੇ। ਤੁਸੀਂ ਦੇਖੋ ਕਿਤਾਬਾਂ ਦੇ ਅੰਦਰ ਗੁਰੂ ਗੋਬਿੰਦ ਸਿੰਘ ਬਾਰੇ ਕੀ ਲਿਖਿਆ ਗਿਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਬਾਰੇ ਕੀ ਲਿਖਿਆ ਜਾ ਰਿਹਾ ਹੈ? ਇਹ ਇਤਿਹਾਸ ਦੀਆਂ ਕਿਤਾਬਾਂ ਦੇ ਅੰਦਰ ਲਿਖਿਆ ਜਾ ਰਿਹਾ ਵੀ ਇਹ ਤਾਂ ਭਗੌੜੇ ਹੋ ਗਏ, ਇਹ ਬੱਚਿਆਂ ਨੂੰ ਛੱਡ ਕੇ ਭੱਜ ਗਏ, ਇਹ ਖੁਦਕੁਸ਼ੀ ਕਰ ਗਏ। ਇਹ ਸਾਡੇ ਗੁਰੂਆਂ ਬਾਰੇ ਲਿਖਿਆ ਜਾ ਰਿਹਾ ਹੈ। ਅੱਜ ਤੋਂ 100 ਸਾਲ ਬਾਅਦ ਜਦੋਂ ਸਾਡੇ ਜਵਾਕਾਂ ਨੇ ਆ ਕੇ, ਆਉਣ ਵਾਲੀਆਂ ਨਸਲਾਂ ਨੇ ਇਤਿਹਾਸ ਚੱਕਣਾ ਤੇ ਪੜ੍ਹਨਾ, ਉਹ ਕਹਿਣਗੇ ਤੁਸੀਂ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਨੇ ਇੰਨੀਆਂ ਜੰਗਾਂ ਲੜੀਆਂ, ਆਪਣਾ ਪਰਿਵਾਰ ਕੁਰਬਾਨ ਕਰਤਾ, ਹਰੀ ਸਿੰਘ ਨਲੂਏ ਨੇ ਕਿੱਥੋਂ ਤੱਕ ਰਾਜ ਭਾਗ ਕਾਇਮ ਕਰ ਲਿਆ, ਸ਼ੇਰੇ punjab ਦਾ ਰਾਜ ਸਭ ਤੋਂ ਦੁਨੀਆ 'ਚ ਮਹਾਨ ਰਾਜ ਸੀਗਾ, ਕਿਹੜੇ ਰਾਜ ਦੀਆਂ ਗੱਲਾਂ ਕਰਦੇ ਆ? ਇਹ ਤਾਂ ਇੰਨੇ ਮਾੜੇ ਤੇ ਨਖਿੱਧ ਬੰਦੇ ਹੋਏ ਆ। ਇਹ ਇਤਿਹਾਸ 'ਚ ਬਦਲੇ ਜਾ ਰਿਹਾ ਸਾਰਾ।
ਮੇਰਾ ਸਵਾਲ ਇਹ ਸੀਗਾ ਵੀ ਜੇ ਅਸੀਂ ਉਹਨਾਂ ਸਕੂਲਾਂ ਦਾ ਬਾਈਕਾਟ ਕਰ ਦਈਏ, ਅਸੀਂ ਉੱਥੇ ਆਪਣੇ ਬੱਚੇ ਵੀ ਆਪਾਂ ਨਾ ਹੀ ਲੈ ਕੇ ਜਾਈਏ, ਨਾ ਲਾਈਏ, ਤਾਂ ਫਿਰ ਇਹ ਸਕੂਲ ਆਪਣੇ ਆਪ ਹੀ ਇੱਥੋਂ ਹਟ ਜਾਣ, ਭੱਜ ਜਾਣਗੇ।
ਦੇਖੋ, ਇੱਕ ਗੱਲ, ਇਹ ਸਵਾਲ ਬਹੁਤ ਵਾਰੀ ਉੱਠਿਆ ਕਿ ਜੀ ਤੁਸੀਂ ਉਹਨਾਂ ਸਕੂਲਾਂ 'ਚ ਪੜ੍ਹਨ ਨਾ ਪਾਓ, ਕੱਲ੍ਹ ਨੂੰ ਇਹ ਕਹਿਣਗੇ punjab 'ਚ ਨਾ ਰਹੋ। ਇਹ ਬਿਲਕੁਲ ਗਲਤ ਗੱਲ ਹੈ। ਜਿਹਨੇ ਸਕੂਲ ਖੋਲ੍ਹਣਾ punjab 'ਚ ਕੋਈ ਖੋਲ੍ਹੇ, ਅਸੀਂ ਇਹ ਨਹੀਂ ਕਹਿੰਦੇ ਆਹ ਨਾ ਖੋਲ੍ਹੋ, ਆਹ ਨਾ ਖੋਲ੍ਹੋ, ਸਕੂਲ ਖੋਲ੍ਹੋ, ਆਪਣੇ ਜਵਾਕ ਪੜ੍ਹਨ ਪਾਓ, ਪਰ ਸਰਕਾਰ ਦੀਆਂ ਹਦਾਇਤਾਂ ਸਖਤ ਹੋਣ ਵੀ ਪੰਜਾਬੀ ਦੀ ਨਿਰਾਦਰੀ, ਪੰਜਾਬੀ ਦੀ ਬੇਕਦਰੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕਿੱਥੇ ਨੇ ਜ਼ਿਲ੍ਹਿਆਂ ਦੇ ਡੀਸੀ, ਆਪਣੇ ਡੀਓ? ਕਿੱਥੇ ਆ ਭਾਸ਼ਾ ਵਿਭਾਗ ਵਾਲੇ? ਕਿੱਥੇ ਆ? ਮੁੱਖ ਮੰਤਰੀ ਕਹਿੰਦੇ ਸੀ ਵੀ 21 ਫਰਵਰੀ ਤੱਕ ਅਸੀਂ ਸਾਰੇ ਬੋਰਡਾਂ ਦੇ ਉੱਤੇ ਪੰਜਾਬੀ ਕਰ ਦੇਣੀ ਹੈ। ਕੋਈ ਅਮਲੀ ਰੂਪ 'ਚ ਲਾਗੂ ਹੋਇਆ? ਅੱਜ ਉਸ ਗੱਲ ਨੂੰ ਵੀ ਸਾਲ ਹੋ ਗਿਆ, ਦੁਬਾਰੇ 21 ਫਰਵਰੀ ਆ ਗਈ। ਸੋ ਇਹ ਅਮਲੀ ਰੂਪ 'ਚ ਲਾਗੂ ਨਹੀਂ ਹੋ ਰਿਹਾ। ਮੈਂ ਜਿਹੜੀ ਗੱਲ ਤੁਸੀਂ ਕੀਤਾ ਉਹਦਾ ਸਵਾਲ ਦਾ ਜਵਾਬ ਦਿੰਦਾ, ਜੇ ਸਾਡੇ ਮਾਪੇ ਨੇ ਨਖਿੱਧ ਨਾ ਹੋਣ, ਨਿਕੰਮੇ ਨਾ ਹੋਣ, ਸਾਨੂੰ ਸੰਘਰਸ਼ ਕਰਨ ਦੀ ਲੋੜ ਨਾ ਪਵੇ।
ਲੱਖਾ ਜੀ, ਤੁਸੀਂ ਪ੍ਰਵਾਸੀ ਮਜ਼ਦੂਰਾਂ ਦੀ ਵੀ ਲੜਾਈ ਲੜੀ ਹੈ। ਇੱਕ ਪ੍ਰਵਾਸੀ ਘਰੇ ਆ ਜਾਂਦਾ ਤੇ ਸਾਰਾ ਪਰਿਵਾਰ ਹਿੰਦੀ ਬੋਲਣਾ ਸ਼ੁਰੂ ਕਰ ਦਿੰਦਾ, ਜਦੋਂ ਕਿ ਉਹਨੂੰ ਪੰਜਾਬੀ ਨਹੀਂ ਸਿਖਾ ਪਾਉਂਦੇ।
ਮੈਂ ਇਹੀ ਗੱਲ, ਸਾਡੇ ਲੋਕਾਂ ਨੂੰ ਬੋਲੀ ਦਾ ਮਹੱਤਵ ਹੀ ਨਹੀਂ ਪਤਾ। ਵੱਡੀ ਗੱਲ ਇਹ ਹੁੰਦੀ ਹੈ ਕਿ ਸਾਡੇ ਪੰਜਾਬੀਆਂ ਨੂੰ ਹਲੇ ਐਂ ਲੱਗਦਾ ਵੀ ਯਾਰ ਬੋਲੀ ਵੀ ਕੋਈ ਚੀਜ਼ ਹੈ, ਬੋਲੀ ਵੀ ਮਰ ਜਾਂਦੀ ਹੁੰਦੀ ਹੈ। ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਇੱਕ ਕਹਾਣੀ ਪੜ੍ਹ ਰਿਹਾ ਸੀ ਕਿਸੇ ਬੰਦੇ ਦੀ। ਦੇਖੋ, ਇੱਥੇ ਹਜ਼ਾਰਾਂ ਬੋਲੀਆਂ ਅਲੋਪ ਹੋ ਗਈਆਂ, ਬਹੁਤ ਬੋਲੀਆਂ ਖਤਮ ਹੋ ਗਈਆਂ punjab ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ। ਉਹ ਮੈਂ ਉਹਦੇ ਇਨਸਾਨ ਦੀ ਕਹਾਣੀ ਪੜ੍ਹ ਰਿਹਾ ਸੀ ਕਿ ਹੌਲੀ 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 ਉਹਦੀ ਬੋਲੀ ਮਰਦੀ ਗਈ, ਮਰਦੀ ਗਈ, ਮਰਦੀ ਗਈ, ਤੇ ਉਹ ਬੋਲੀ ਅਖੀਰ ਦੇ ਉੱਤੇ ਇਕੱਲਾ ਰਹਿ ਗਿਆ ਬੋਲਣ ਵਾਲਾ। ਅਖੀਰ ਨੂੰ ਇਹਦਾ ਕੋਈ ਉਹਦੀ ਪੂਰੀ ਗੱਲਬਾਤ ਨਾ ਸੁਣੇ, ਉਹ ਬੋਲੇ ਵਿਚਾਰਾ, ਉਹਦੀ ਕੋਈ ਸਮਝ ਨਾ ਆਵੇ ਕਿਸੇ ਨੂੰ, ਤਾਂ ਉਹ ਕੰਧਾਂ 'ਚ ਟੱਕਰਾਂ ਮਾਰ-ਮਾਰ ਕੇ ਕਮਲਾ ਹੋ ਗਿਆ। ਇਹ ਹਾਲਾਤ ਸਾਡੇ ਨਾਲ ਵਾਪਰ ਰਹੇ ਆ। ਅੱਜ 10ਵੇਂ ਨੰਬਰ ਤੇ ਆ ਪੰਜਾਬੀ, 6700 ਬੋਲੀ ਪੂਰੀ ਦੁਨੀਆ 'ਚ ਬੋਲੀ ਜਾਂਦੀ ਹੈ ਤੇ ਬਹੁਤ ਉੱਚਾ ਸਥਾਨ ਆ ਸਾਡਾ। 13-14 ਕਰੋੜ ਬੰਦਾ ਅੱਜ ਪੰਜਾਬੀ ਬੋਲਦਾ ਹੈ। ਪਰ ਕੀ ਅਸੀਂ ਬੋਲਣ ਤੱਕ ਸੀਮਤ ਰਹਿ ਜਾਵਾਂਗੇ? ਲਿਖਣਾ ਭੁੱਲ ਜਾਵਾਂਗੇ, ਵਿਆਕਰਨ ਭੁੱਲ ਜਾਵਾਂਗੇ, ਲਿਪੀ ਭੁੱਲ ਜਾਵਾਂਗੇ? ਅਸੀਂ ਉਧਰ ਨੂੰ ਵਧ ਰਹੇ ਹਾਂ। ਹੁਣ 10ਵੀਂ 'ਚ ਪੜ੍ਹਦੇ ਜਵਾਕ ਨੇ ਸਕੂਲਾਂ 'ਚ, ਪਿੰਡਾਂ ਦੇ ਨਾਂ ਨਹੀਂ ਪੰਜਾਬੀ 'ਚ ਲਿਖਣੇ ਆਉਂਦੇ। ਏਕਾ ਦੂਆ ਬਿਲਕੁਲ ਖਤਮ ਕਰਤਾ ਸਕੂਲਾਂ 'ਚੋਂ, ਪਹਾੜੇ ਖਤਮ ਕਰਤੇ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ ਜਿਹਦੇ ਨਾਲ ਸਾਡੀ, ਮੈਂ ਕਹਿੰਦਾ, ਬੋਲੀ ਨਹੀਂ ਮਰਨੀ। ਸਭ ਤੋਂ ਵੱਡੀ, ਜੇ ਆਪਾਂ, ਮੈਂ ਕਹਿੰਦਾ, ਬੋਲੀ ਨੂੰ ਕਿਸੇ ਧਰਮ ਨਾਲ ਨਾ ਜੋੜੋ। ਬੋਲੀ ਸਿੱਖ, ਹਿੰਦੂ ਤੇ ਮੁਸਲਮਾਨ ਸਭ ਦੀ ਸਾਂਝੀ ਬੋਲੀ ਹੈ। ਇੱਧਰ ਹਲੇ ਮਾੜਾ ਮੋਟਾ ਜਦੋਂ ਲੜਦੇ ਆ, ਸੰਘਰਸ਼ ਕਰਦੇ ਆ ਲੋਕ, ਮੈਂ ਧੰਨਵਾਦ ਕਰੂੰਗਾ ਲਛਮਣ ਸਿੰਘ ਗਿੱਲ ਦਾ, ਜਿਹੜੇ 9 ਮਹੀਨੇ punjab ਦੇ ਮੁੱਖ ਮੰਤਰੀ ਰਹੇ ਤੇ ਜਿਨ੍ਹਾਂ ਨੇ ਬਹੁਤ ਵੱਡਾ ਕੰਮ ਕਰਕੇ ਗਏ ਉਦੋਂ ਬੋਲੀ ਦੇ ਲਈ।
ਉਹਨਾਂ ਦੀ ਬਦੌਲਤ ਅੱਜ ਕਾਨੂੰਨ ਬਣਿਆ 1967 ਦੇ ਵਿੱਚ, ਤੇ ਅੱਜ ਉਹ ਮਾੜਾ ਮੋਟਾ ਐਸ ਸਾਡੇ ਜਿਹੜੇ ਲਹਿੰਦੇ Punjab ਦੇ, ਚੜ੍ਹਦੇ Punjab ਦੇ ਵਿੱਚ ਆਉਂਦੀ ਹੈ। ਲਹਿੰਦੇ Punjab ਦੇ ਉਦੋਂ ਮਾੜਾ ਹਾਲ ਹੈ, ਪਰ ਉਧਰ ਵੀ ਜਿਹੜੇ ਪੰਜਾਬੀ ਪ੍ਰੇਮੀ ਨੇ ਉਹ ਵਿਚਾਰੇ ਰੌਲਾ ਪਾ ਰਹੇ ਨੇ, ਸੰਘਰਸ਼ ਕਰ ਰਹੇ ਨੇ, ਲੋਕਾਂ ਨੂੰ ਇਕੱਠੇ ਕਰ ਰਹੇ ਨੇ। ਉਧਰ ਵੀ ਲੋਕਾਂ ਨੂੰ ਸਮਝ ਨਹੀਂ ਪਈ ਹੋਈ, ਉਧਰ ਵੀ ਭੂਤ ਸਵਾਰ ਆ ਲੋਕਾਂ ਦੇ ਉਰਦੂ ਦਾ, ਤੇ ਇੱਧਰ ਲੋਕਾਂ ਨੇ ਸਾਡੇ ਘਰਾਂ 'ਚ ਹਿੰਦੀ ਦਾ ਟ੍ਰੈਂਡ ਚਲਾ ਲਿਆ ਤੇ ਘਰਾਂ ਦੇ ਵਿੱਚ ਅੰਗਰੇਜ਼ੀ ਦਾ ਚਲਾ ਲਿਆ। ਮੈਂ ਕਹਿੰਦਾ ਜੋ ਮਰਜ਼ੀ, ਮੈਂ ਫੇਰ ਕਹਿੰਦਾ ਬੋਲੀ ਹਰ ਸਿੱਖਣੀ ਚਾਹੀਦੀ ਆ, ਬੋਲਣੀ ਚਾਹੀਦੀ ਆ, ਬਸ਼ਰਤੇ ਮੈਂ ਗੱਲ ਕਹਿੰਦਾ, ਮੈਂ ਦੁਨੀਆ ਦੇ ਜਿਹੜੇ ਵੱਡੇ ਵੱਡੇ ਵਿਦਵਾਨ ਆ, ਮੈਂ ਹਿੱਕ ਠੋਕ ਕੇ ਗੱਲ ਕਹਿਣਾ ਕਿ ਸਾਡੀ ਬੋਲੀ ਦਾ ਕਿਸੇ ਬੋਲੀ ਕੋਲੇ ਤੋੜ ਨਹੀਂ ਹੈਗਾ। ਜਿੰਨੀ ਵੰਨ ਸਵੰਨਤਾ, ਜਿੰਨੀ ਜਾਨ ਜਾਂ ਜਿੰਨਾ ਦਮ ਸਾਡੀ ਬੋਲੀ 'ਚ ਹੈ, ਦੁਨੀਆ ਦੀ ਕਿਸੇ ਬੋਲੀ 'ਚ ਨਹੀਂ ਹੈਗਾ। ਕੋਈ ਬੰਦਾ ਮੇਰੇ ਨਾਲ ਆ ਕੇ ਇਸ ਗੱਲ ਤੇ ਬਹਿਸ ਕਰ ਸਕਦਾ ਹੈ ਵੀ ਹਾਂ, ਆਹ ਬੋਲੀ ਤੁਹਾਡੀ ਬੋਲੀ ਨਾਲੋਂ ਬਿਹਤਰ ਹੈ।
ਅੱਜ ਮੰਗ ਪੱਤਰ ਤੋਂ ਬਾਅਦ ਅਗਲਾ ਫਿਰ ਕੀ ਸੰਘਰਸ਼ ਹੋਵੇਗਾ? ਮੰਗ ਪੱਤਰ ਤੋਂ ਬਾਅਦ ਅਗਲਾ ਸੰਘਰਸ਼?
ਅਗਲਾ ਸੰਘਰਸ਼ ਪੂਰੇ Punjab ਦਾ ਗੇੜਾ ਹੈ। ਫਿਰ ਸਰਕਾਰ ਘੇਰਾਂਗੇ, ਫਿਰ ਸਾਰੇ ਸਕੂਲ ਵੀ ਘੇਰਾਂਗੇ। ਤੇ ਮੈਂ ਮਾਪਿਆਂ ਨੂੰ ਅਪੀਲ ਕਰਦਾ ਆ, ਪ੍ਰਸ਼ਾਸਨ ਨੂੰ ਵੀ ਮੈਂ ਕਹਿ ਦੇਣਾ ਚਾਹੁੰਦਾ, ਇੱਕ ਛੱਡੋ, 16 ਪਰਚੇ ਪਹਿਲਾਂ ਮੇਰੇ ਤੇ ਪੰਜਾਬੀ ਬੋਲੀ ਵਾਲੀ ਹੈ, ਉਦੋਂ ਬੋਰਡਾਂ ਤੇ ਮੈਂ ਰੰਗ ਮਾਰਿਆ ਸੀ। ਪਰਚੇ ਚਾਹੇ 50 ਹੋਰ ਦੇ ਲਓ, ਚਾਹੇ ਜੇਲ੍ਹ 'ਚ ਡੱਕ ਦਿਓ, ਚਾਹੇ ਮਰਵਾ ਦਿਓ, ਪਰ ਮੈਂ ਸਕੂਲਾਂ 'ਚ ਜਾਊਂਗਾ, ਜਾਊਂਗਾ, ਜੇ ਇਹ ਸਕੂਲਾਂ ਦਾ ਹੱਲ ਇਹ ਸਰਕਾਰ ਨੇ ਨਾ ਕੀਤਾ। ਤੇ ਮਾਪੇ ਮੇਰੇ ਨਾਲ ਸੰਪਰਕ ਕਰ ਲੈਣ, ਮੂਹਰੇ ਮਾਪੇ ਖੜਨ। ਉੱਥੇ ਫਿਰ ਇਹ ਹੋ ਜਾਂਦਾ ਵੀ ਲੱਖਾ ਕੌਣ ਹੈ। ਹੁਣ ਮੈਨੂੰ ਇਹ ਦੱਸੋ, ਕਹਿੰਦੇ ਜੀ ਲੱਖਾ ਉੱਥੇ ਉਹਨਾਂ ਨੂੰ ਜੀ ਨਹੀਂ ਕਹਿ ਕੇ ਬੁਲਾ ਰਿਹਾ। ਤੁਹਾਡੀ ਕੋਈ ਮਾਂ ਦਾ ਗਲ ਫੜੀ ਬੈਠਾ ਹੋਵੇ, ਤੁਹਾਡੀ ਕੋਈ ਮਾਂ ਨੂੰ ਮਾਰ ਰਿਹਾ ਹੋਵੇ, ਤੁਸੀਂ ਜੀ ਕਹੋਗੇ? ਇਹ ਸਾਡੀ ਮਾਂ ਨੂੰ ਮਾਰਦੇ ਆ Punjab 'ਚ ਆ ਕੇ, ਅਸੀਂ ਜੀ ਕਹਿ ਕੇ ਬੁਲਾਵਾਂਗੇ? ਸਾਥੋਂ ਨਹੀਂ ਜੀ ਕਿਹਾ ਜਾਣਾ। ਸੋ ਇਸ ਕਰਕੇ ਇਹ ਸਾਡੀ ਸਖਤ ਲਹਿਜੇ 'ਚ ਚੇਤਾਵਨੀ ਹੈ। ਸਰਕਾਰ ਨੂੰ ਵੀ ਬੇਨਤੀ ਕਰਦੇ ਆ ਤੇ ਸਕੂਲਾਂ ਵਾਲਿਆਂ ਨੂੰ ਵੀ, ਵੀ ਸੁਧਰ ਜਾਓ, ਨਹੀਂ ਭਰਾਵੋ ਹਰ ਇੱਕ ਸਕੂਲ 'ਚ ਆਵਾਂਗੇ, ਮਾਪੇ ਨਾਲ ਖੜ ਜਾਣ। ਉੱਥੇ ਫਿਰ ਜੋ ਹੋਊਗਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਇਹਦੀ ਜ਼ਿੰਮੇਵਾਰੀ ਅੱਗੇ ਸਰਕਾਰ ਦੀ ਬਣਦੀ ਹੈ। ਪਰ ਅਸੀਂ ਬੋਲੀ ਨੂੰ ਖਤਮ ਨਹੀਂ ਹੋਣ ਦੇਣਾ, ਮਰਨ ਨਹੀਂ ਦੇਣਾ ਜਿੰਨਾ ਚਿਰ ਚਾਹੁੰਦੇ ਆ।
ਇਹਦੀ।